Sri Harkamalpreet Singh Khakh, P P S, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਾਇਬ ਤਹਿਸੀਲਦਾਰ ਫਿਲੌਰ ਨਾਲ ਬਦਸਲੂਕੀ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਕੀਤੀ ਵੱਡੀ ਸਫਲਤਾ ਹਾਸਲ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਥੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੱਕ ਲਿਖਤੀ ਸ਼ਿਕਾਇਤ ਵੱਲੋਂ ਨਾਇਬ ਤਹਿਸੀਲਦਾਰ ਫਿਲੌਰ, ਤਹਿਸੀਲਦਾਰ ਫਿਲੌਰ ਅਤੇ ਉਪ ਮੰਡਲ ਮੈਜਿਸਟ੍ਰੇਟ ਫਿਲੌਰ ਬਰਖਿਲਾਫ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਅਤੇ ਕੁਲਦੀਪ ਕੁਮਾਰ ਨੰਬਰਦਾਰ ਵਾਸੀ ਪੰਜਤੇਰਾ ਥਾਣਾ ਫਿਲੌਰ ਬਾਬਤ ਨਾਇਬ ਤਹਿਸੀਲਦਾਰ ਦਫ਼ਤਰ ਫਿਲੌਰ ਵਿਖੇ ਦਫ਼ਤਰੀ ਕੰਮਕਾਜ ਵਿੱਚ ਵਿਘਨ ਪਾਉਣ ਅਤੇ ਬਦਸਲੂਕੀ ਕਰਨ ਸਬੰਧੀ ਮੌਸੂਲ ਥਾਣਾ ਹੋਈ ਸੀ, ਜਿਸ ਸਬੰਧੀ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਮੁਕੱਦਮੇ ਵਿੱਚ ਮੁੱਖ ਦੋਸ਼ੀ ਰਾਮਜੀ ਦਾਸ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ ਸਰ। ਗਿਆਰਾਂ ਦੋ ਵੀਹ ਸੌ ਪੱਚੀ ਨੂੰ ਅ, ਸ- ਅ, ਥਾਣਾ ਫਿਲੌਰ ਪੁਲਿਸ ਨੂੰ ਅ, ਲੋਕਲ ਨਾਇਬ ਤਹਿਸੀਲਦਾਰ ਜੀ ਵੱਲੋਂ ਇੱਕ ਲਿਖਤੀ ਸ਼ਿਕਾਇਤ ਦਿੱਤੀ ਗਈ ਸੀ ਕਿ ਅ, ਰਾਮ ਜੀ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਅਤੇ ਕੁਲਦੀਪ ਕੁਮਾਰ ਲੰਬੜਦਾਰ ਵਾਸੀ ਪੰਜ ਡੇਰਾ ਸਮੇਤ ਆਪਣੇ ਦੋ ਤਿੰਨ ਅਣਪਛਾਤੇ ਵਿਅਕਤੀਆਂ ਦੇ ਇਹਨਾਂ ਨੇ ਦਸ ਤਾਰੀਖ ਨੂੰ ਅ, ਨਾਇਬ ਤਹਿਸੀਲਦਾਰ ਨੂੰ ਬੰਦੀ ਬਣਾ ਕੇ ਉਹਨਾਂ ਪਾਸੋਂ ਜ਼ਬਰਦਸਤੀ ਜਾਨੋਂ ਮਾਰ ਦੇਣ ਦਾ ਡਰ- ਧਮਕਾ ਕੇ, ਡਰਾਵਾ ਦੇ ਕੇ ਤੇ ਮੈਨ ਹੈਂਡਲਿੰਗ ਕਰਕੇ ਇਹਨਾਂ ਪਾਸੋਂ ਇੱਕ ਅ, ਰਜਿਸਟਰੀ ਕਰਵਾਈ ਤਾਂ ਕਿ ਇਹਨਾਂ ਨੂੰ ਲੱਖਾਂ ਦਾ ਫਾਇਦਾ ਹੋ ਸਕੇ। ਜੋ ਉਹ ਇਸ ਦਰਖਾਸਤ ਆਉਣ ਤੇ ਅਸੀਂ ਮੁਕੱਦਮਾ ਦਰਜ ਰਜਿਸਟਰ ਕੀਤਾ ਪਬਲਿਕ ਡਿਊਟੀ ਰੁਕਾਵਟ ਪਾਉਣ ਦਾ ਅਤੇ ਐਕਸਟੋਰਸ਼ਨ ਦੀ ਕਾਰਵਾਈ ਦਾ, ਜਿਸ ਤੇ ਇਸ ਦੀ ਗ੍ਰਿਫਤਾਰੀ ਪ- ਕਰਨ ਤੋਂ ਬਾਅਦ ਇਸ ਦਾ ਰਿਮਾਂਡ ਹਾਸਲ ਕੀਤਾ ਵਾ ਤੇ ਇਸ ਦੌਰਾਨ ਅਸੀਂ ਦੇਖ ਰਹੇ ਹਾਂ ਕਿ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਨਾਲ ਇਨਵੋਲਵ ਸੀ, ਉਹਨਾਂ ਦੀ ਗ੍ਰਿਫਤਾਰੀ ਵੀ ਜਲਦੀ ਕੰਸੀਡਰ ਕੀਤੀ ਜਾਵੇਗੀ।
ਕਿੰਨੇ ਬੰਦੇ ਸਰ ਅਰੈਸਟ ਕੀਤੇ?
ਟੋਟਲ ਦੋ ਬੰਦਿਆਂ ਦਾ ਮੁਕੱਦਮਾ ਸੀਗਾ, ਜਿਸ ਤੇ ਇੱਕ ਬੰਦਾ ਗ੍ਰਿਫਤਾਰ ਹੈ ਤੇ ਦੋ ਤਿੰਨ ਅਣਪਛਾਤੇ ਹੋਰ ਹੈ। ਉਹ ਇਸ ਬਾਰੇ ਕੁਲਦੀਪ ਸਿੰਘ ਲੰਬੜਦਾਰ ਨੂੰ ਪਤਾ ਹੈ, ਜਿਸ ਜਿਸ- ਜਿਸ ਨੂੰ ਗ੍ਰਿਫਤਾਰ ਕਰਕੇ ਬਾਕੀਆਂ ਦੀ ਗ੍ਰਿਫਤਾਰੀ ਵੀ ਕੀਤੀ ਜਾਵੇਗੀ।
Thank you.